ਕੈਨੇਡਾ ਦੇ ਸਭ ਤੋਂ ਵੱਡੇ ਸ਼ਹਿਰ ਟੋਰਾਂਟੋ ਦੇ ਵਿੱਚ ਜਿਹੜੀ ਆ ਗੋਲੀ ਚੱਲਣ ਦੀਆਂ ਘਟਨਾਵਾਂ ਨੇ, ਉਹ ਦਿਨ ਬ ਦਿਨ ਤੇਜ਼ੀ ਨਾਲ ਜਿਹੜੀਆਂ ਉਹ ਵੱਧਦੀਆਂ ਜਾ ਰਹੀਆਂ। ਪਿਛਲੇ ਹੀ ਕੁਝ ਦਿਨ ਪਹਿਲਾਂ ਟੋਰਾਂਟੋ ਦੇ ਸ਼ਹਿਰ ਦੇ ਵਿੱਚ ਹੀ ਇੱਕ ਸਕੂਲ ਦੀ ਪਾਰਕਿੰਗ ਦੇ ਵਿੱਚ ਗੋਲੀ ਚੱਲੀ ਸੀ ਤੇ ਇੱਕ ਵਿਅਕਤੀ ਦੀ ਜਿਹੜੀ ਆ ਉੱਥੇ ਮੌਤ ਹੋ ਗਈ ਸੀ, ਤੇ ਅੱਜ ਫੇਰ ਟੋਰਾਂਟੋ ਦੇ ਇੱਕ ਬਿਜ਼ਨਸ ਸਟੋਰ ਦੇ ਵਿੱਚ ਗੋਲੀ ਚੱਲਣ ਦੇ ਨਾਲ ਤਿੰਨ ਵਿਅਕਤੀਆਂ ਦੀ ਹੈ ਜਿਹੜੀ ਮੌਤ ਹੋ ਗਈ ਹੈ। ਟੋਰਾਂਟੋ ਪੁਲਿਸ ਵੱਲੋਂ ਜਾਣਕਾਰੀ ਅਨੁਸਾਰ ਟੋਰਾਂਟੋ ਲਾਰੈਂਸ ਐਵਨਿਊ ਈ ਦੇ ਜਿਹੜੇ ਨਾਰਥ ਸਾਈਡ ਮਾਲ ਰੋਡ ਹੈ, ਉੱਥੇ ਸਥਿਤ ਨਾਰਥ ਯਾਰਕ ਬਿਜ਼ਨਸ ਕੰਪਲੈਕਸ ਦੇ ਅੰਦਰ ਗੋਲੀ ਚੱਲਣ ਦੇ ਨਾਲ ਜਿਹੜੇ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਹੈ। ਪੁਲਿਸ ਸੂਚਨਾ ਮਿਲਣ ਤੇ ਪੁਲਿਸ ਤੁਰੰਤ ਮੌਕੇ ਤੇ ਪਹੁੰਚ ਗਈ ਤੇ ਦੇਖਿਆ ਕਿ ਬਿਜ਼ਨਸ ਕੰਪਲੈਕਸ ਦੇ ਅੰਦਰ ਤਿੰਨ ਵਿਅਕਤੀ ਦੀਆਂ ਜਿਹੜੀਆਂ ਲਾਸ਼ਾਂ ਪਈਆਂ ਸਨ, ਤੇ ਉੱਥੇ ਪੁਲਿਸ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਬਿਜ਼ਨਸ ਦੇ ਲੈਣ ਦੇਣ ਕਾਰਨ ਹੀ ਇੱਥੇ ਜਿਹੜੀ ਹੈ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ। ਉੱਥੇ ਕਹਿਣ ਦੇ ਮੁਤਾਬਿਕ ਕਿ ਉੱਥੇ ਚਾਰ ਬੰਦੇ ਮੌਜੂਦ ਸਨ, ਪਰ ਤਿੰਨ ਬੰਦਿਆਂ ਦੀਆਂ ਉੱਥੇ ਲਾਸ਼ਾਂ ਜਿਹੜੀਆਂ ਪਈਆਂ ਹੋਈਆਂ ਸੀ, ਪਰ ਇੱਕ ਬੰਦੇ ਦੀ ਜਿਹੜੀ ਭਾਲ ਹੈ ਉਹ ਟੋਰਾਂਟੋ ਪੁਲਿਸ ਜਿਹੜੀ ਉਹ ਕਰ ਰਹੀ ਹੈ। ਪੁਲਿਸ ਵੱਲੋਂ ਜਿਹੜਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਹਨਾਂ ਦੇ ਬਿਜ਼ਨਸ ਦੇ ਲੈਣ ਦੇਣ ਦੇ ਕਾਰਨ ਹੈ ਜਿਹੜਾ ਇਹ ਲੜਾਈ ਝਗੜਾ ਇਹਨਾਂ ਦਾ ਆਪਸ ਦੇ ਵਿੱਚ ਹੋਇਆ, ਤੇ ਜਿਹਨੇ ਗੋਲੀ ਚਲਾਈ ਹੈ, ਪੁਲਿਸ ਦੇ ਮੁਤਾਬਿਕ ਸ਼ਾਇਦ ਉਹ ਵੀ ਬੰਦਾ ਇਸ ਦੇ ਵਿੱਚ ਮਾਰਿਆ ਗਿਆ ਹੈ। ਪਰ ਪੁਲਿਸ ਅਜੇ ਇਸ ਬਾਰੇ ਪੂਰੀ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਜਾਂਚ ਤੋਂ ਬਾਅਦ ਹੀ ਹੈ ਜਿਹੜਾ ਕੁਝ ਵੀ ਦੱਸ ਸਕਾਂਗੇ। ਇਸ ਘਟਨਾ ਦੀ ਜਾਣਕਾਰੀ ਉਸ ਤੋਂ ਬਾਅਦ ਹੀ ਹੈ ਜਿਹੜੀ ਉਹ ਪੁਲਿਸ ਦੇ ਸਕੇਗੀ। ਅਜੇ ਤੱਕ ਜਿਹੜੇ ਮਾਰੇ ਗਏ ਵਿਅਕਤੀ ਆ, ਉਹਨਾਂ ਦੀ ਪਛਾਣ ਵੀ ਜਿਹੜੀ ਉਹ ਨਹੀਂ ਹੋ ਸਕੀ। ਪੁਲਿਸ ਵੱਲੋਂ ਮੌਕੇ ਦੀ ਇਕੱਠੀ ਕੀਤੀ ਜਾਣਕਾਰੀ ਅਨੁਸਾਰ ਘਟਨਾ ਵੇਲੇ ਇਸ ਬਿਜ਼ਨਸ ਆਫਿਸ ਦੇ ਵਿੱਚ ਚਾਰ ਵਿਅਕਤੀ ਮੌਜੂਦ ਸੀ ਉਹ ਤੇ ਉਹਨਾਂ ਚਾਰਾਂ ਵਿਅਕਤੀਆਂ ਦੀ ਜਿਹੜੀ ਪੜਤਾਲ ਹੈ ਉਹ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜੀ ਇਹ ਘਟਨਾ ਇਹਦੇ ਬਾਰੇ ਪਤਾ ਲੱਗ ਸਕੇ। ਤੇ ਇਸ ਘਟਨਾ ਸਥਾਨ ਦੇ ਨੇੜੇ ਹੀ ਇੱਕ ਡੇ ਕੇਅਰ ਸਕੂਲ ਵੀ ਹੈ, ਤੇ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਲੈਣ ਆਉਣ ਵਾਲੇ ਮਾਪਿਆਂ ਨੇ ਇਹ ਘਟਨਾ ਨੂੰ ਪ੍ਰਤੀ ਬੜੀ ਭਾਰੀ ਚਿੰਤਾ ਜਿਹੜੀ ਉਹਨਾਂ ਨੇ ਜਤਾਈ ਹੈ, ਤੇ ਗੋਲੀ ਚੱਲਣ ਦੀਆਂ ਜਿਹੜੀਆਂ ਵੱਧ ਰਹੀਆਂ ਨੇ ਘਟਨਾਵਾਂ, ਉਹਨਾਂ ਤੋਂ ਜਿਹੜੇ ਬੱਚਿਆਂ ਦੇ ਮਾਪੇ ਨੇ ਉਹ ਵੀ ਬੇਹੱਦ ਜਿਹੜੇ ਪਰੇਸ਼ਾਨ ਨੇ।